ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹੋਏ ਹਾਂ ਜੀ ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਆਹ ਦੇਖੋ, ਇਹ ਸਾਹਮਣੇ ਜੱਸੀ ਦਾ ਸਟੋਰ ਆ ਜੀ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਜੀ। ਅੱਜ ਆਪਣੀ ਪਿਆਰੀ ਪਿਆਰੀ ਭੈਣਾਂ ਵਾਸਤੇ ਦੋ ਤਿੰਨ ਚੀਜ਼ਾਂ ਸਪੈਸ਼ਲ ਲੈ ਕੇ ਆਏ ਹਾਂ ਜੀ। ਆਜੋ, ਹੁਣ ਤੁਹਾਨੂੰ ਲੈ ਚੱਲਦੇ ਹਾਂ ਦੁਕਾਨ ਦੇ ਅੰਦਰ। ਆਹ ਦੇਖੋ, ਬੈੱਡ ਸ਼ੀਟਾਂ ਬੜੀਆਂ ਭਾਰੀ ਕੁਆਲਿਟੀ ਦੀਆਂ ਜੀ, ਗਲੇਬ ਬੜੇ ਸਸਤੇ, ਕੰਬਲਾਂ ਦੇ ਵੀ ਰੇਟ ਘੱਟ ਕਰ ਦਿੱਤੇ ਗਏ ਆ ਜੀ। ਹਰ ਚੀਜ਼ ਦਾ ਰੇਟ ਘੱਟ ਕਰ ਦਿੱਤਾ ਗਿਆ ਜੀ, ਕਿਉਂ ਹੁਣ ਸ਼ਹੀਦੀ ਮਹੀਨੇ ਤੋਂ ਬਾਅਦ ਫੇਰ ਮੁੜ ਕੇ ਵਿਆਹ ਸ਼ਾਦੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਜੀ। ਇਸ ਕਰਕੇ ਆਪਣੀਆਂ ਭੈਣਾਂ ਨਾਲ ਦੋ ਤਿੰਨ ਆਈਟਮਾਂ ਨਵੀਆਂ ਲੈ ਕੇ ਆਏ ਹਾਂ ਜੀ, ਉਹ ਤੁਹਾਡੇ ਨਾਲ ਆਈਟਮਾਂ ਸਾਂਝੀਆਂ ਕਰ ਰਹੇ ਹਾਂ ਜੀ। ਸਭ ਤੋਂ ਜ਼ਿਆਦਾ ਡਿਮਾਂਡ ਦੇ ਉੱਤੇ ਆ ਧੀਆਂ ਰੋਜ਼ ਕਹਿੰਦੀਆਂ ਸੀ, "ਬਾਪੂ ਜੀ, ਫੈਂਡੀ ਲੈ ਕੇ ਆਓ, ਫੈਂਡੀ। ਬਾਜ਼ਾਰ 'ਚ ਗੰਦਗੀ ਬਹੁਤ ਵਿਕ ਰਹੀ ਆ।" ਇਹ ਉਹ ਫੈਂਡੀ ਆ, ਸੂਰਤ ਤੋਂ ਮਾਲ ਆਇਆ ਜੀ, ਲਗਭਗ ਤਿੰਨ ਨਗ ਆਏ ਆ ਜੀ। ਅਸਲੀ ਫੈਂਡੀ ਸਿਲਕ ਆ ਜੀ, ਕਿਉਂ ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋਣ ਲੱਗਿਆ ਜੀ। ਆਹ ਦੇਖੋ, ਦੋ ਰੰਗਾਂ ਦੀ ਝਲਕ ਪੈਂਦੀ ਇਹ 'ਚ, ਜਾਮਨੀ ਡਾਰਕ ਵੀ ਤੇ ਲਾਈਟ ਵੀ। ਇਹ ਤਾਂ ਇੰਨਾ ਸੋਹਣੇ ਸੂਟ ਆ ਜੀ, ਜਿਹੜੀ ਵੀ ਮੇਰੀ ਬਿਟੀਆ ਨੇ ਪਾਰਟੀ ਦੇ ਅੰਦਰ ਜਾਂ ਵਿਆਹ ਸ਼ਾਦੀ 'ਚ ਜਾਣਾ ਵਾ, ਉਹਦੀ ਪਹਿਲੀ ਡਿਮਾਂਡ ਆ ਬਈ ਮੈਨੂੰ ਸਿਰਫ ਸੂਟ ਚਾਹੀਦਾ ਤਾਂ ਫੈਂਡੀ ਦਾ ਹੀ ਚਾਹੀਦਾ। ਇਸ ਤੋਂ ਇਲਾਵਾ ਤਾਂ ਕੋਈ ਕੁਝ ਵਿਕ ਹੀ ਨਹੀਂ ਰਿਹਾ ਜੀ। ਕਲਰ ਵੀ ਲਗਭਗ 27 ਆਏ ਆ ਜੀ। ਆ ਤੁਸੀਂ ਗਿਣਤੀ ਆਪ ਕਰ ਲਓ, 5, 10 ਤੇ 5 15, 15 ਤੇ 7 22, 22 ਤੇ 5 26, ਇੱਕ ਉੱਪਰ ਇਹ ਸਾਈਡ ਤੇ ਪਿਆ ਜੀ। 27 ਕਲਰ ਆਏ ਆ ਜੀ। ਨਾ ਤਾਂ ਇੰਨੇ ਕਲਰ ਮਿਲਣੇ ਆ ਕਦੀ ਤੇ ਨਾ ਹੀ ਇੰਨਾ ਸੋਹਣਾ ਕੱਪੜਾ ਮਿਲਣਾ। ਇਹ ਮਿਲਣਾ ਕਿੱਥੇ ਆ? Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇਹ ਜਿਹੜਾ ਫੈਂਡੀ ਸਿਲਕ ਹੈ ਜੀ, ਇਹ ਲਗਭਗ 150 ਰੁਪਏ ਮੀਟਰ ਵਾਲਾ ਕੱਪੜਾ ਜੀ। 150 ਰੁਪਏ ਮੀਟਰ ਵਾਲਾ ਕੱਪੜਾ, ਓਰੀਜਨਲ ਫੈਂਡੀ। ਡੁਪਲੀਕੇਸੀ ਹਰ ਦੁਕਾਨ ਤੋਂ ਮਿਲ ਜੂਗੀ, ਅਸਲ ਨਹੀਂ ਮਿਲਣਾ ਜੀ। 400 ਰੁਪਏ ਦਾ ਇੱਕ ਸੂਟ, 700 ਰੁਪਏ ਦੇ ਦੋ ਸੂਟ, 1000 ਰੁਪਏ ਦੇ ਤਿੰਨ ਸੂਟ। ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ, ਪੇਜ ਲਾਈਕ ਕਰਨਾ, ਸਿਰਫ ਉਹਨਾਂ ਵਾਸਤੇ ਆ ਜੀ ਇਹ 1000 ਦੇ ਤਿੰਨ ਸੂਟ। ਇਸ ਤੋਂ ਇਲਾਵਾ ਇੱਕ ਅੱਜ ਆਈਟਮ ਤੁਹਾਨੂੰ ਹੋਰ ਨਵੀਂ ਦੇ ਦਿੰਨੇ ਆ ਜੀ। ਆਹ ਫੜੋ, ਮੇਰੀ ਪਿਆਰੇ ਪਿਆਰੇ ਬੱਚਿਆਂ ਵਾਸਤੇ ਬੜਾ ਸੋਹਣਾ ਜਿਹਾ ਸਟਾਲ। ਜਿਹੜੇ ਨਿਊ ਬੇਬੀ ਆ, ਉਹਨਾਂ ਦਾ ਇਹ ਬੱਚੇ ਲਿਜਾ ਕੇ ਮੇਰੇ ਤੋਂ ਸੂਟ ਵੀ ਤਿਆਰ ਕਰਦੇ ਆ ਜੀ। ਸਿਰਫ 65 ਰੁਪਏ ਦਾ ਮਿਲੂਗਾ ਪੀਸ ਜੀ। ਫਟਾਫਟ ਪਹੁੰਚੋ। ਕਲਰ 7-8 ਹੈ ਜੀ। ਸਿਰਫ ਅੱਜ ਵਾਸਤੇ ਹੈ ਜੀ ਇਹ 65 ਰੁਪਏ ਦਾ ਸ਼ਾਲ। ਪਹਿਲਾਂ ਆਓ, ਪਹਿਲਾਂ ਲੈ ਜਾਓ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕਟਰਾਈ ਵੀ ਦੇ ਦੇ ਆਫਰ ਚ ਵੀਰ।
ਆ ਲਓ ਜੀ, ਆਹ ਕਟਰਾਈ ਦੇ ਸੂਟ ਆ ਜੀ। ਕੱਪੜਾ ਇੰਨਾ ਸ਼ਾਨਦਾਰ ਹੈ, ਜਿਹੜੀ ਮੇਰੀ ਭੈਣ ਨੇ ਸਵਾ ਲਿਆ, ਸਿਲਾਈ ਕਰਵਾ ਲਿਆ, ਉਹ ਕਦੀ 5-10 ਸਾਲ ਦਾ ਸੂਟ ਖਰਾਬ ਹੀ ਨਹੀਂ ਹੁੰਦਾ ਜੀ। ਇਹ ਕੰਟਰਾਸਟ ਮੈਚਿੰਗ ਹੈ। ਆ ਦੇਖੋ, ਇਹਨਾਂ ਰੈੱਡ ਸਲਵਾਰ ਹੈ ਜੀ, ਇਹਨਾਂ ਬਰਾਊਨ ਸਲਵਾਰ ਹੈ ਜੀ। ਬੜੇ ਪਿਆਰੇ ਪਿਆਰੇ ਸੂਟ ਆ ਜੀ। 400 ਰੁਪਏ ਵਾਲਾ ਸੂਟ ਸਿਰਫ 200 ਰੁਪਏ ਦਾ ਇੱਕ। ਆ ਦੇਖੋ, ਆ ਗੁੱਡੀਆਂ ਪਟੋਲੇ ਵਾਲਾ ਡਿਜ਼ਾਈਨ ਆ ਗਿਆ ਜੀ, ਸਿਰਫ 200 ਰੁਪਏ ਦਾ ਸੂਟ। ਇਹ ਮਿਲਣਾ ਅੱਜ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, ਐਤਵਾਰ ਨੂੰ ਨਹੀਂ ਮਿਲੂਗਾ ਜੀ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 3 ਦਿਨਾਂ ਦੀ ਸੇਲ ਹੈ ਜੀ। 200 ਰੁਪਏ ਦਾ ਸੂਟ ਹੈ। ਪਹਿਲਾਂ ਆਓ, ਪਹਿਲਾਂ ਲੈ ਜਾਓ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।